ਜੇ ਘਰ ਵੱਲ ਨੂੰ ਸਿੱਟਦੇ ਤੇ ਜੋਧਿਆ ਬਹੁਤ ਗਾਲਾਂ ਪੈਣੀਆਂ ਸੀ।
ਫੇਰ ਤੇ ਰਾਤ ਨੂੰ ਗੁਰਦੁਆਰੇ ਸੌਣਾ ਪੈਣਾ ਹੈ।
ਹੈਰੀ, ਕਿੱਧਰੋਂ ਆਇਆ ਤੂੰ?
ਗਾਨਿਆਂ ਕੋਲੋਂ।
ਕਿੰਨਾ Italy ਦੀ ਵਾਢੀ ਸ਼ੁਰੂ ਹੋ ਗਈ ਕਹਿੰਦੇ Italy ਦੀ ਵਾਢੀ। ਸ਼ਰਮ ਕਰ, ਦੋ ਬੋਲਾਂ ਦਸ ਰਨ, ਇੱਧਰ ਵੀਹ ਬੋਲਾਂ ਦੋ ਰਨ।
ਸ਼ਰਮ ਕਰ, ਸ਼ਰਮ ਕਰ। ਓ ਪਿਆ ਮਨਦੀਪ ਬਾਈ ਜਿੰਦਾਬਾਦ, ਮਨਦੀਪ ਬਾਈ।
ਆਹ ਕਹਿੰਦੇ ਭੱਜੇ ਆਉਂਦੇ ਆ ਕਹਿੰਦੇ ਦੋ। ਹਾਲ ਜੀ, welcome ਆ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਸਵਾਗਤ ਕਰਦੇ ਆ ਤੁਹਾਡਾ ਆਪਣੇ ਵਲੌਗ ਦੇ ਵਿੱਚ। ਤੇ ਲੱਗੇ ਹੋਏ ਆ ਅੱਜ ਮਜ਼ਦੂਰ ਦਿਹਾੜੀਦਾਰ ਲੱਗੇ ਹੋਏ ਆ ਲੱਕੜਾਂ ਵੱਢਣ। ਦੇਖੋ ਸਹੀ ਕਿੱਦਾਂ ਢੇਰ ਲਾਏ ਵੱਢ ਵੱਢ। ਤੇ ਆ ਯੋਧਾ ਲੱਗਾ ਆ, ਐ ਕਰ ਗੱਲ, ਨਵਾਂ ਨਵਾਂ ਹੀ ਆਇਆ ਪਤੰਦਰ, ਥੋੜਾ ਜਿਹਾ ਹੀ ਟਾਈਮ ਹੋਇਆ। ਤੈਨੂੰ ਮਾੜਾ ਜਿਹਾ ਪੁੱਛਦੇ ਆ ਆਪਾਂ Italy ਬਾਰੇ ਕਿ ਹੈ ਕਿ Italy ਬਾਰੇ ਪੁੱਛਦੇ ਆ ਕਿੱਦਾਂ ਕਿੱਦਾਂ ਦੀ ਲੱਗੀ Italy?
ਕਹਿੰਦਾ ਰੁੱਖ ਕਹਿੰਦਾ ਰੁੱਖ ਨੂੰ ਫਲ ਲੱਗੇ ਤੇ ਅਸੀਂ ਵੱਢ ਦੇਣ ਲੱਗੇ ਆ। Italy ਵਾਹ ਪੰਜਾਬ ਵਰਗੀ ਆ,
ਪੰਜਾਬ ਵਰਗੀ ਆ, ਮਾਹੌਲ ਪੂਰਾ ਪੰਜਾਬ ਵਾਲਾ ਹੀ ਆ ਹਨਾ।
ਕੰਮ ਕਾਰ ਵਾਲਾ। ਜੰਗਲ ਵੱਢਣ ਡਏ ਆ ਵੇਖੋ।
ਜੰਗਲ ਘਰ ਬਦਲਿਆ ਵਾ, ਬਸ ਘਰ ਬਦਲਣ ਕਰਕੇ ਫਿਰ ਹੁਣ ਸਾਰਾ ਸਾਫ ਸਫਾਈ ਕਰਨੀ ਪੈਣੀ ਆ ਇੱਥੇ ਹੈ।
ਹਾਂ, ਫਲ ਜਿਹੜਾ ਲੱਗਾ ਵੀ ਵਿਖਾ ਦਿਓ। ਆ ਆ ਫਲ ਲੱਗਾ
ਆਹੋ, ਇੱਧਰ ਬੂਟਿਆਂ ਨੂੰ ਫਲ ਪਿਆ, ਸਾਨੂੰ ਵੱਢਣੇ ਪੈਣ ਦੇ, ਪਰ ਇਹ ਜਾੜ ਜ਼ਿਆਦਾ ਵਾ, ਇਹਦੇ ਕਰਕੇ ਧੁੱਪ ਨਹੀਂ ਆਉਂਦੀ, ਸਲਾਬਾ ਰਹਿੰਦਾ ਜ਼ਿਆਦਾ ਘਰ 'ਚ। ਤੇ ਲੱਗੇ ਹੋਏ ਆ ਸਫਾਈਆਂ ਕਰਨ। ਤੇ ਹੁਣ ਇੱਥੋਂ ਸਫਾਈ ਸਫੂਈ ਕਰਕੇ ਤੇ ਹੁਣ ਆਪਾਂ ਜਾਣਾ ਫਿਰ ਕ੍ਰਿਕਟ ਖੇਡਣ। ਤੇ ਆ ਜਾਓ ਫਿਰ ਨਾਲ ਨਾਲ ਚੱਲਦੇ ਆ, ਕ੍ਰਿਕਟ ਵੀ ਤੁਹਾਨੂੰ ਦਿਖਾਉਂਦੇ ਆ।
ਆ। ਇੰਨੀ ਕੁ ਸਫਾਈ ਕੀਤੀ ਆ ਜਿਹੜੀ, ਇੰਨੀ ਕੁ ਸਫਾਈ ਕੀਤੀ ਆਪਾਂ, ਰੁੱਖ ਰੱਖ ਵੱਢੇ।
ਇੱਧਰ ਆ ਯੋਧੇ ਨੇ ਸਾਰੀ ਸਫਾਈ ਯੋਧੇ ਦੀ ਆ ਇਹ। ਆ ਦਰਖਤ ਆ ਦਰਖਤ ਯੋਧੇ ਨੇ ਵੱਢਿਆ, ਉਦਾਂ ਨਹੀਂ ਵੱਢ ਹੋਣਾ ਕਿਸੇ ਦਾ। ਨਹੀਂ ਨਹੀਂ, ਤਗੜਾ ਕੰਮ ਨੂੰ ਬਈ ਤਗੜਾ।
ਅੰਦਰ ਰੁੱਖ ਦੇ ਥੱਲੇ ਆ ਜਾਣਾ ਮਹਾਂ ਵਜੇ
ਉਹ ਇਹ ਸਿੱਟਿਆ ਤੇ ਉਦਣ ਬਸ ਰੱਬ ਵੱਲੋਂ ਹੀ ਬਚਾਅ ਹੋ ਗਿਆ, ਕਿਤੇ ਘਰ ਵੱਲ ਨੂੰ ਨਹੀਂ ਸਿੱਟ ਲਿਆ।
ਜਿਲਦ ਫੜਨੀ ਆ ਵੀ,
ਜੇ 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 ਘਰ ਵੱਲ ਨੂੰ ਸਿੱਟਦੇ ਤੇ ਯੋਧਿਆ ਬਹੁਤ ਗਾਲਾਂ ਪੈਣੀਆਂ ਸੀ।
ਫੇਰ ਤੇ ਰਾਤ ਨੂੰ ਗੁਰਦੁਆਰੇ ਸੌਣਾ ਪੈਣਾ ਹੈ।
ਜੇ ਕਿਤੇ ਘਰ ਵੱਲ ਨੂੰ ਡਿੱਗ ਜਾਂਦਾ ਫਿਰ ਨਹੀਂ ਘਰ ਵੜ ਹੋਣਾ, ਫਿਰ ਗੁਰਦੁਆਰਾ ਸਾਹਿਬ ਹੀ ਜਾਣਾ ਪੈਣਾ ਸੀ ਸੌਣ।
ਤੇ ਮਾਲਕਾਂ ਨੇ ਆਣ ਕੇ ਤੁਹਾਨੂੰ ਪਤਾ ਗੁੱਸੇ ਹੋਣਾ।
ਸਹੀ ਗੱਲ ਆ। ਤੇ ਆ ਜਾਓ ਚੱਲਦੇ ਆ ਹੁਣ, ਚੱਲੀਏ ਕ੍ਰਿਕਟ ਖੇਡਣ। ਸਫਾਈ ਦਾ ਦੇਖੋ, ਇਹਦਾ ਵੱਡ ਵੱਡ ਢੇਰ ਲਾਏ ਆ। ਤੇ ਇਹ ਜਾੜ ਜਿਹਾ ਬਹੁਤਾ ਹੀ ਜਾੜ ਜਿਹਾ ਸੀ। ਤੇ ਕਹਿੰਦੇ ਵੀਰ ਹੁਣੇ ਲੈਣ ਵੀ ਆ ਗਏ। ਕਿੱਦਾਂ ਸਾਹਿਬ ਜੀ? ਤੇ ਸਾਡੀਆਂ ਵੀਰੇ ਸਫਾਈਆਂ ਹੀ ਨਹੀਂ ਮੁੱਕਣ ਦੀਆਂ ਹਜੇ ਤੇ ਲਿਬੜੇ ਪਏ ਆ।
ਹਾਂਜੀ ਹਾਂਜੀ
ਮੈਂ ਬਸ ਬੂਟ ਪਾ ਕੇ ਆ ਗਿਆ ਇੱਕ ਮਿੰਟ।
ਹਾਂਜੀ ਹਾਂਜੀ ਕੋਈ ਨੀ।
ਤੇ ਹੁਣ ਆਪਾਂ ਚੱਲਦੇ ਆ ਕ੍ਰਿਕਟ, ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਇੱਥੇ ਦੀ ਕ੍ਰਿਕਟ ਤੇ ਨਾਲੇ ਦਿਖਾਉਂਦੇ ਆ ਆਲਾ ਦੁਆਲਾ ਗਰਾਊਂਡ ਬੜੀ ਘੈਂਟ ਆ ਮਿੱਤਰੋ, ਜਿੱਥੇ ਜਾਣਾ ਗਰਾਊਂਡ ਇੱਕ ਨੰਬਰ, ਇੱਕ ਨੰਬਰ। ਕਹਿੰਦੇ ਪਹਿਲਾ ਵੀਰ ਆਇਆ ਸੀ ਆਪਾਂ ਨੂੰ ਚੱਕਣ, ਫਿਰ ਸਾਹਿਬ ਨੂੰ ਚੱਕਿਆ ਨਾਲ। ਤੇ ਆਹ ਕਹਿੰਦੇ ਭੱਜੇ ਆਉਂਦੇ ਆ ਕਹਿੰਦੇ ਦੋ। ਇਹ ਕਹਿੰਦੇ ਸਵਾਰ ਰਾਹ ਦੀਆਂ ਸਵਾਰੀਆਂ ਇਕੱਠੀਆਂ ਹੁੰਦੀਆਂ, ਕ੍ਰਿਕਟ ਇਦਾਂ ਥੋੜੀ ਆ ਕਿਤੇ। ਕਹਿੰਦੇ ਰਾਹ ਦੀਆਂ ਸਵਾਰੀਆਂ ਇਦਾਂ ਨਹੀਂ ਬਿਠਾਉਣੇ, ਤੁਸੀਂ ਆਪਣੀ ਮਰਜ਼ੀ ਨਾਲ ਕਿੱਦਾਂ ਬਹਿ ਗਏ? ਇਹ ਤਾਂ ਆਪਣੀ ਮਰਜ਼ੀ ਨਾਲ ਇਦਾਂ ਭੱਜ ਕੇ ਬੈਠੇ ਹੈ।
ਹੋਰ ਸ਼ਾਹ ਜੀ, ਸਤਿ ਸ੍ਰੀ ਅਕਾਲ ਜੀ।
ਸੋਹਣਿਆ ਕਿੱਦਾਂ ਕੈਪਟਨ,
ਕਿੱਦਾਂ ਹਾਲ ਬਾਈ?
ਵਧੀਆ ਭਰਾ ਜੀ।
ਸੋਹਣਾ ਹੀ ਬੜਾ ਲੱਗਣ ਦਿਆ ਹੈ।
ਆਹੋ, ਤੁਸੀਂ ਵੀ ਲੱਗ ਜਾਣਾ ਥੋੜੇ ਟਾਈਮ ਨੂੰ, ਥੋੜੇ ਟਾਈਮ ਤੁਸੀਂ ਵੀ ਲੱਗਣ ਲੱਗ ਪੈਣਾ।
ਮੈਂ ਤਾਂ ਲੱਗਦਾ ਪਿਆ ਮੈਂ ਲੱਕੜਾਂ ਵੱਢਦੇ ਆਏ ਆ ਪਿੱਛੋਂ, ਆਹ ਬੁਰਾ ਵੀ ਨਹੀਂ ਲੱਤਾ।
ਠੀਕ ਹੈ, ਠੀਕ ਹੈ।
ਕਹਿੰਦੇ ਇਹ ਓਮਕਾਰ ਕਹਿੰਦੇ ਮੇਨ ਮੇਨ ਬੰਦਾ, ਕਹਿੰਦੇ ਟੀਮ ਦਾ ਮੇਨ ਇਹ ਥੰਮ ਆ, ਥੰਮ ਕਹਿੰਦੇ ਟੀਮ ਦਾ ਥੰਮ।
ਕਹਿੰਦਾ ਮੈਂ ਤਾਂ ਗੰਦਾ ਬੜਾ ਹੋਇਆ ਫਿਰਦਾ।
Italy ਦੀ ਵਾਢੀ ਸ਼ੁਰੂ ਹੋ ਗਈ ਕਹਿੰਦੇ Italy ਦੀ ਵਾਢੀ।
ਆ ਵੱਢ
ਪੂੰਜੇ ਦਾ ਅਸੀਂ ਆਪਦੇ ਨੀ ਸੁੱਖ ਨਾਲ ਵੱਢੇ ਕਦੇ।
ਹਾਂ, ਖੂੰਜੇ ਕਿੱਥੇ? ਉਹ ਘਰ ਦੇਣਾ ਕਹਿਣਾ ਵੱਢ ਕੇ ਸਿੱਟ ਦੋ ਮਸ਼ੀਨ ਅੱਗੇ, ਉਹੀ ਨਹੀਂ ਵੱਢ ਹੁੰਦੇ ਸੀ ਉੱਥੇ।
ਆ ਉਹੀ ਆ।
ਇੱਥੇ ਆਣ ਕੇ ਪਤਾ ਲੱਗਦਾ ਕਦਰ ਦਾ। ਜੇ ਘਰ ਦੇਣਾ ਕਹਿਣਾ ਚਾਰ ਛਿੱਟੇ ਆ, ਵੱਢ ਕੇ ਦਾਤੀ ਨਾਲ ਵਿੱਚ ਸੁੱਟ ਦੋ, ਮੈਂ ਕਹਿਣਾ ਮੈਂ ਸਦਾਈ ਹੋਈ ਆ, ਚਾਰ ਛਿੱਟੇ ਆ।
ਘਰਦਿਆਂ ਘਰਦਿਆਂ ਨੂੰ ਗਾਲਾਂ ਕੱਢੀ ਜਾਣੀਆਂ।
ਆ ਘਰ ਦੇ ਸਦਾਈ ਹੋਏ ਆ, ਚਾਰ ਛਿੱਟੇ ਆ, ਉਹੀ ਕਹਿੰਦੇ ਵੱਢ ਵੱਢ ਦਿੱਤੀ ਆ ਉਹ।
ਉਹ ਕੋਈ ਗਰੀਬ ਲੈ ਜੂ ਚੁੱਕ ਕੇ।
ਉਹੀ ਕਹਿਣਾ ਮੈਂ ਬੋਰੀ ਹੋਈ ਨਹੀਂ।
ਸਹੀ ਗੱਲ ਆ, ਇੱਥੇ ਆਣ ਕੇ ਕਦਰਾਂ ਦਾ ਪਤਾ ਲੱਗਦਾ। ਦੇਖੋ Italy ਕਿੱਡੀ ਸੋਹਣੀ, ਘਰ ਵੇਖੋ ਕਿੱਡੇ ਕਿੱਡੇ ਸੋਹਣੇ। ਤੇ ਆਹ Italy ਦੀ ਕਹਿੰਦੇ ਜਿਨ੍ਹਾਂ ਦੀ ਬੇਟੀ ਕਹਿੰਦੇ ਉਹ ਪਹੁੰਚ ਗਏ, ਕਹਿੰਦੇ ਆਹ ਹੱਥ ਨਾਲ ਬਾਲ ਕਰਾਉਣੀ, ਆਹ ਹੱਥ ਨਾਲ।
ਆ ਗਿਆ ਮਨੀ, ਮਨੀ ਵੀਰ ਨੇ ਕੱਪ ਕਰਾਉਣਾ, ਸਪਾਂਸਰ ਕਰਨੀ ਆ ਟੀਮ ਬਾਈ ਨੇ।
ਹਾਂ ਹੈਰੀ, ਹੈਰੀ ਕਿੱਧਰੋਂ ਆਇਆ ਤੂੰ?
ਗਾਨਿਆਂ ਕੋਲੋਂ, ਗਾਨਿਆਂ ਕੋਲੋਂ, ਅਫਰੀਕਾ, ਅਫਰੀਕਾ।
ਕਿਹਨਾਂ ਦੇ ਦੇਸ਼ ਵੜ ਕੇ ਆਈ? ਮਾਮਾ ਹੁਣ ਬਚ ਬਚ ਕੇ ਰਹਿਣਾ ਉਹਨਾਂ ਤੋਂ।
ਪੁਲਿਸ ਵਾਲੇ
ਓ ਕਹਿੰਦੇ ਆ ਕੌਣ ਆ ਗਿਆ, ਕਹਿੰਦੇ ਕਹਿੰਦੇ ਸਭ ਤੋਂ ਸਭ ਤੋਂ ਵੱਧ ਗਾਲਾਂ ਖਾਣ ਵਾਲਾ ਆ ਗਿਆ।
ਉਹ ਅੱਜ ਇਹਨਾਂ ਨੂੰ ਪੁਲਿਸ ਵਾਲੇ ਗੱਲ ਗੱਲ ਤਾਂ ਸੁਣ ਲਾ, ਅੱਜ ਪੁਲਿਸ ਵਾਲੇ ਨੇ ਰੋਕ ਲਿਆ, ਪੁਲਿਸ ਵਾਲੇ ਨੇ ਪੇਪਰ ਨਹੀਂ ਦੇਖੇ, ਇਹਦੀ ਤਲਾਸ਼ੀ ਲਈ ਪਹਿਲਾਂ, ਇਹ ਝਿੰਗਰੀ ਸਾਲਾ ਕਿੱਥੇ ਬੈਠਾ।
ਹਾਂ ਹਾਂ ਇਹ ਅਮਰਤਵਾਈ ਕਹਿੰਦੇ, ਅਮਰਤਵਾਈ ਮਾਰ ਦੇ ਮਾਰ ਦੇ। ਆ ਕਹਿੰਦੇ ਇੱਧਰ ਭੁੱਖ ਪੈ ਗਈ, ਕਹਿੰਦੇ ਭੁੱਖ ਪੈ ਗਈ ਇੱਧਰ। ਓਏ ਤੂੰ ਤਾਂ ਕਹਿੰਦਾ ਸੀ ਆ ਜਾਣਾ ਇੰਨੇ ਵਜੇ, ਚਾਰ ਵਜੇ, ਸਾਢੇ ਚਾਰ ਤੁਰ ਪਿਓ, ਸਾਢੇ ਚਾਰ
ਚਾਰ ਬਵੰਜਾ, ਚਾਰ ਬਵੰਜਾ ਤੇ
ਵੀਰ ਆ ਇਦਾਂ ਹੁੰਦੀ, ਇਦਾਂ ਹੁੰਦੀ ਕਪਤਾਨੀ ਵੇ।
ਤੁਰ ਪਏ।
ਜਰਸੀਆਂ ਲਿਆਉਣੀਆਂ ਕਿ ਪ੍ਰੈਸ ਕਰਾ ਕੇ, ਪ੍ਰੈਸ ਕਰਾ ਕੇ ਲੈ ਕੇ ਆਇਆ ਵਾਂ।
ਕਪਤਾਨੀ ਇਦਾਂ ਹੁੰਦੀ। ਇਹ ਉਹ ਬੰਦਾ ਵਾ ਜਿਹੜਾ ਸਾਡੀ ਟੀਮ 'ਚ ਉਹ ਬੰਦੇ ਨਾਲੋਂ ਘੱਟ ਗਾਲਾਂ ਖਾਂਦਾ। ਪਹਿਲਾ ਨੰਬਰ ਤੇ ਇਹਦਾ ਯਾਰ ਰਿਕਾਰਡ ਆ, ਕਹਿੰਦੇ ਮਿੱਤਰ ਦਾ ਰਿਕਾਰਡ ਆ, ਜੇ ਮਾਸਾ ਹੀ ਫੀਲ ਕਰ ਜੇ, ਮਾਸਾ ਹੀ ਫੀਲ ਕਰ ਜੇ।
ਨਹੀਂ, ਇਹ- ਇਹਦੇ ਲਈ ਤਾੜੀਆਂ ਮਾਰ ਦੋ, ਟੀਮ ਸਪਾਂਸਰ ਕੀਤੀ ਆ, ਇਹਦੇ ਲਈ ਤਾੜੀਆਂ।
ਤੇ ਚੈੱਕ ਕਰੋ ਏ
ਗਾਲਾਂ ਦੇ ਹੈਗੇ।
ਨੋ ਲਓ ਜੀ, ਆ ਮਾੜਾ ਚੈੱਕ ਕਰੋ, ਕਹਿੰਦੇ ਕਹਿੰਦੇ ਆ ਕਿਹਦਾ ਨਾਮ ਆ ਗਿਆ ਕਹਿੰਦੇ। ਲੈ ਧੰਨਵਾਦ ਕੈਪਟਨ ਸਾਹਿਬ, ਧੰਨਵਾਦ। ਭੈੜੀ ਜੀ ਮੂੰਹ ਕਰਕੇ ਨਾ ਫੜਾ ਇੱਧਰ ਨੂੰ। ਉਹ ਗਾਇਕੀ ਕਹਿੰਦੇ ਲੋ ਉਹ ਲੋਕ ਲੋਕ ਬਦਲ ਬਦਲਦੇ ਆ। ਕੈਮ ਕਿੱਦਾਂ ਸੁਣਿਆ? ਠੀਕ ਠਾਕ? ਕਿੱਦਾਂ ਪਹਿਲੋ ਠੀਕ ਠਾਕ ਹੈ? ਨਾਮ ਕੀ ਤੇਰਾ?
ਗੁਰਤਾਜ।
ਗੁਰਤਾ। ਓਏ ਹੋਏ ਹੋਏ, ਤਾਜ ਸਿੰਘ। ਚੈੱਕ ਕਰੋ ਇਹ ਆਪਣੀ ਗਰਾਊਂਡ, ਤੇ ਗਰਾਊਂਡ ਬਹੁਤ ਸੋਹਣੀ ਆ। ਤੇ ਆਪਾਂ ਟਾਸ ਪਾਈ ਆ ਤੇ ਟਾਸ ਜਿੱਤ, ਟਾਸ ਨਹੀਂ ਟਾਸ, ਟਾਸ ਨਹੀਂ ਟਾਸ, ਟਾਸ ਜਿੱਤ ਗਏ ਆ। ਹੁਣ ਕਰਾਂਗੇ ਬੈਟਿੰਗ। ਭੁੱਖੇ ਆ ਕਹਿੰਦੇ ਬੈਟਿੰਗ ਦੇ। ਆ ਆ ਬੰਦਾ ਸਾਡੀ ਟੀਮ ਦਾ ਕੋਚ ਆ।
ਆਹ ਸਪਾਂਸਰ ਕਰੋ,
ਇੱਕ ਮਿੰਟ ਹਟ ਜਾ, ਇਹ ਕੋਚ ਆ ਵੀਰ ਦਾ ਮੇਨ ਧੰਨਵਾਦ, ਜਿੱਦਾਂ ਮਰਜੀ ਸਭ ਤੋਂ ਬਾਅਦ
ਜਿਹਨੇ ਵਰਦੀਆਂ ਸਪਾਂਸਰ ਕੀਤੀਆਂ।
ਤਾੜੀਆਂ ਬਈ,
ਤਾੜੀਆਂ ਬਾਈ, ਤਾੜੀਆਂ।
ਇਹ ਕੋਈ ਮਜ਼ਾਕ ਦੀ ਸੀਰੀਅਸ ਗੱਲ ਆ।
ਤਾੜੀਆਂ ਲਾਓ ਯਾਰ,
ਇਹ ਵੀਰ ਦਾ ਇਹ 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 ਸਭ ਤੋਂ ਜ਼ਿਆਦਾ ਯੋਗਦਾਨ ਹੈ ਇਸ ਵੀਰ ਦਾ, ਪਤਾ ਕਿਉਂ?
ਭਾਈ ਦੋਨੇ ਵਾਸਤੇ, ਦੋਨੇ ਵਾਸਤੇ ਆ।
ਟੀਮ ਇਕੱਠੀ ਕਰਨ ਦੇ ਵਿੱਚ ਜਿੱਦਾਂ ਮਰਜੀ
ਨਹੀਂ ਬੈਲ,
ਤਾੜੀਆਂ ਇੱਕ ਵਾਰੀ ਫੇਰ।
ਤਾੜੀਆਂ ਤਾੜੀਆਂ, ਦੂਜੀਆਂ
ਤਾੜੀਆਂ, ਤਾੜੀਆਂ।
ਦੂਰੋਂ ਦੂਰੋਂ ਬੰਦੇ।
ਦੂਜੀਆਂ ਤਾੜੀਆਂ, ਦੂਜੀਆਂ ਤਾੜੀਆਂ, ਦੂਜੀਆਂ ਤਾੜੀਆਂ।
ਕਿਹੜੀ ਕਿਹੜੀਆਂ ਕਿਹੜੀਆਂ
ਚੁੱਪ ਭਾਈ ਚੁੱਪ।
ਹਾਂ
ਕਿਹੜੀਆਂ?
ਕੱਪ ਨਾਲ ਸਨਮਾਨ ਹੋਣਾ ਆ, ਨਾਲ ਰੋਟੀ ਪਾਣੀ ਦਾ ਖਰਚਾ ਇਧਰੋਂ।
ਓ ਬਿਆ ਮਨਦੀਪ ਬਾਈ ਜਿੰਦਾਬਾਦ, ਮਨਦੀਪ ਬਾਈ ਜਿੰਦਾਬਾਦ। ਗੱਡੀ ਦਾ ਤੇਲ ਬਾਈ ਵੱਲੋਂ।
ਟੂਲ ਟੈਕਸ ਜੋ ਵੀ ਗੱਡੀ ਦਾ।
ਓ ਏਦਾਂ ਨਾ ਕਰ, ਉਦਣ ਮੈਂ ਬਿਮਾਰ ਹੋ ਜਾਣਾ।
ਕਿੱਦਾਂ ਵੀਰ, ਤਿਆਰੀ ਆ?
ਬਹੁਤ ਕਹਿੰਦੇ ਧੰਨਵਾਦ ਟੀਮ ਦਾ, ਆਉਂਦੇ ਹੀ ਬੈਟਿੰਗ ਕਹਿੰਦੇ
ਬਹੁਤ ਫੈਟਾਂ ਜਮਾ ਹੁਣ।
ਆ। ਚੈੱਕ ਕਰੋ ਮਾੜਾ, ਚੈੱਕ ਕਰੋ।
ਕਰ ਲਿਆ, ਕਰ ਲਿਆ। ਤਿਆਰੀ ਆ ਫੁੱਲ ਹੁਣ।
ਹਾਂਜੀ ਹਾਂਜੀ।
ਹੁਣ ਕੋਈ ਬਹਾਨਾ ਨਹੀਂ, ਸਿਰ ਦੁਖਦਾ, ਲੱਤ ਦੁਖਦੀ ਆ।
ਨਹੀਂ ਨਹੀਂ, ਉਹ ਬਾਅਦ ਚ ਆਣ ਕੇ ਦੱਸਾਂਗੇ ਤੁਹਾਨੂੰ। ਆ ਕੀ ਆ ਗਾਇਕੀ ਕਪਤਾਨ ਸਾਹਿਬ, ਆਹ ਕੰਮ ਨਹੀਂ ਕਰਨਾ ਇੱਥੇ। ਆ ਕੂਲਿਪ ਤੁਹਾਡੀ ਡੇਗੀ ਭਰਾਵਾ, ਤੁਹਾਡੀ ਕੂਲਿਪ ਡੇਗੀ।
ਉਹ ਨਹੀਂ ਨਹੀਂ, ਆਪਣਾ ਨਹੀਂ ਹੈਗਾ ਵੀਰੇ।
ਲੈ ਮਿੱਤਰ ਪਿਆਰਿਓ, ਟੀਮ ਤਿਆਰ ਆ। ਮਨਦੀਪ ਵੀਰ ਚੱਲਿਆ ਬੈਸਟ ਆਫ ਇਲਾਕਾ ਗਰਾਊਂਡ ਦੇ ਵਿੱਚ।
ਬੋਲ ਹੈਗੀ ਆ ਬਾਈ,
ਅਮਰਤ
ਪੈਰ ਵੀ ਆ ਜਾਓ ਵੀਰ।
ਆ ਗਏ, ਆ ਗਏ।
ਆ ਲੈ ਵੀ ਰੱਖ ਲੈ ਬਾਈ, ਉੱਥੇ ਹੀ ਰੱਖ ਲੈ ਦੋਵੇਂ ਹੀ।
ਇਹ ਆ ਜਿਹੜਾ ਜੱਛਾ, ਇਹਨੂੰ ਲੋਕਾਂ ਲੋਕੀ ਕਪਤਾਨ ਕਹਿੰਦਾ, ਉਹਦਾ ਚਾਵਲਾ ਏ। ਵੀਡੀਓ ਤੂੰ ਦੇਖੀ, ਕੱਲ ਨੂੰ ਉਹ ਵੀ ਆ ਜਾਣਾ, ਵਲੌਗ ਵੀ ਆ ਜਾਣਾ ਤੇ।
ਸ਼ਾਬਾਸ਼ ਸ਼ਾਬਾਸ਼। ਹਾਂ, ਜਿਹੜਾ ਸ਼ਾਟ ਮਾਰਿਆ ਨਾ ਕੈਮਰੇ 'ਚ ਕੈਦ ਹੋ ਗਿਆ ਆ। ਇਹ ਪੁੱਤ ਅੱਜ ਨਾ ਹਨਾ ਪੰਜ ਦਾ ਸਕੋਰ ਜ਼ਿਆਦਾ ਬਣੇ ਤੇ ਮੈਂ ਤੈਨੂੰ ਦੱਸਾਂ ਲੈ ਕੇ ਨਹੀਂ ਆਉਣਾ, ਜਰਸੀਆਂ ਜੁਰਸੀਆਂ ਸਾਰੀਆਂ ਤੇਰੀਆਂ ਲੈ ਲੈਣੀਆਂ।
ਪੰਜ ਉਹ ਪੰਜ ਤਾਂ ਮੇਰੇ ਉਹਨਾਂ ਨੇ ਵਾਈਡ ਹੀ ਸੱਟ ਦੇਣੇ ਖੰਡਾਰੀ।
ਸ਼ਾਬਾਸ਼ ਸ਼ਾਬਾਸ਼।
ਛੱਕਾ।
ਮੇਰੇ ਖਿਆਲ ਨਾਲ ਬਾਬੂ ਇੱਕ ਨਹੀਂ ਗੇਂਦ ਖੇਡਾ ਜਾਂਦਾ, ਦੌੜਾਈ ਜਾਂਦਾ ਉਹਨੂੰ।
ਦੋ ਤਿੰਨ ਖੇਡਿਆ ਬਸ।
ਲੈ ਵੀ, ਚੱਲ ਵੀ।
ਵੀਰ ਲਾਸਟ ਮੀ ਤੇਰੇ ਤੇ ਸੀ ਸਾਡੀ, ਇਹ ਕੀ ਕਰਕੇ ਆਇਆ ਤੂੰ?
ਹੁਣ ਹਾਂ,
ਵੀਡੀਓ ਬਣਾ, ਵੀਡੀਓ। ਉਹ ਬਹੁਤ ਵਧੀਆ ਜੱਸੇ, ਤੇਰੀ ਨਹੀਂ ਗਲਤੀ ਮਾਮਾ, ਚਿੱਟੀ ਵਰਦੀ ਪਾਈ ਤੈਨੂੰ ਚਿ- ਭੁਲੇਖਾ ਪੈ ਗਿਆ ਵੀ ਟੈਸਟ ਮੈਚ ਚੱਲਣ ਡਿਆ।
ਟੈਸਟ ਮੈਚ ਆ।
ਕੋਈ ਨਹੀਂ।
ਮੈਨੂੰ ਇਹ ਦੱਸ ਕਿੱਦਣ ਚੱਲੇਗਾ? ਕਿ ਕਿਹੜੇ ਬਾਬੇ ਤੇ ਅਰਦਾਸ ਕਰਾਈਏ ਤੇਰੀ?
ਇਹਨਾਂ ਵਿਰੋਧੀ ਚੱਲਦਾ ਮੈਂ ਹਜੇ, ਇਹਨਾਂ ਵਿਰੋਧੀ ਚੱਲਦਾ ਹਜੇ।
ਕਿ ਕਿਹੜੇ ਬਾਬੇ ਤੇ ਅਰਦਾਸ ਕਰਾਈਏ? ਰਾਤੀ ਜਾਗਰਣ ਵੀ ਆਪਾਂ ਉੱਥੇ ਵੀ ਕਰਾ ਦੇਣੀ, ਤੂੰ ਦੱਸਦਾ ਸਹੀ।
ਰਾਤੀ ਜਗ ਜਗਰਾਤਾ ਦੇਖਿਆ, ਰਾਤੀ ਮਾਤਾ ਦੀ ਉਹਨੇ ਟਿੱਕਾ ਵੀ ਲਵਾਇਆ ਤੇ ਜਿਹੜੀ ਗੱਲ ਬਣੀ
ਦੇ ਖਾਤਰਦਾਰੀ ਵੇਖ ਕਿੱਦਾਂ ਕਰਨ ਆਉਂਦੇ ਸਾਰੇ ਟੀਮ ਵਾਲੇ।
ਯਾਰ ਕਰੀਮ ਹੀ
ਹੈ ਕੀ ਆ, ਕਿੱਥੇ ਤਕਨੀਕੀ ਪ੍ਰੋਬਲਮ ਕਿੱਥੇ ਗਈ
ਮਾੜਾ
ਬਹੁਤ ਤੇਜ਼ ਨਹੀਂ ਆਉਂਦੀ ਬਾਲ,
ਮਾੜਾ ਉੱਠੀ
ਹੈ?
ਰੋਕੀ ਆਉਂਦੀ ਸਾਲੀ ਬਾਲ ਰੋਕੀ ਆਉਂਦੀ।
ਉੱਠੀ ਦਾ ਸਹੀ ਓ ਭਰਾਵਾ ਉੱਠੀ।
ਤੇ ਅਸੀਂ ਵੀ ਤੇ ਉੱਥੋਂ ਹੀ ਖੇਡ ਕੇ ਆਏ।
ਉਹ ਗਿਆ ਛੱਕਾ।
ਉਹਦੇ ਵਾਰੀ ਵੀ ਰੋਕ ਕੇ ਆਉਂਦੀ, ਉਹਦੇ ਵਾਰੀ ਵੀ, ਉਹਦੇ ਵਾਰੀ ਵੀ ਰੋਕ ਕੇ ਆਉਂਦੀ ਆ।
ਉਹਨੇ ਹਾਲੇ ਮੈਨੂੰ ਆਫ ਤੇ ਨਹੀਂ ਦਿੱਤੀਆਂ
ਦੱਸੀ ਮਾੜਿਆ,
ਦੱਸੀ ਮਾੜਾ।
ਲੈਗ ਤੇ।
ਤੂੰ ਏਦਾਂ ਕਰ, ਤੈਨੂੰ ਇੱਕ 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 ਨੇਕ ਸਲਾਹ ਵਾ, ਤੂੰ ਸੰਨਿਆਸ ਲੈ ਲਾ
ਓਏ ਓਏ ਨਹੀਂ ਆਉਣਦਾ ਕੁਝ। ਚੱਲ ਬਾਈ, ਤੇ ਵਰਦੀ ਅੱਜ ਲਾਈ, ਅੱਜ ਹੀ ਦੇ ਜਾ,
ਮਾਰਿਆ ਉਹਨੇ ਆਫ ਤੇ, ਜਿਹੜਾ ਬੰਦਾ ਲੈਗ ਤੇ ਖੇਡਦਾ।
ਅੱਜ, ਦੇ ਜਾ ਵਰਦੀ, ਦੇ ਜਾ, ਕਿਸੇ ਹੋਰ ਦੇ ਕੰਮ ਆਊ।
ਗੱਡੀ
ਟੀ ਸ਼ਰਟ ਲਾ ਦੇ।
ਟੀ ਸ਼ਰਟ ਲਾ ਦੇ
ਸੈਲ ਮਾਰ ਚੱਲ ਨੂੰ।
ਇਹਦੇ ਹੀ ਆਏ।
ਸ਼ਰਮ ਹੀ ਨਹੀਂ ਆਉਂਦੀ, ਆ ਜਾਂਦੇ ਮੂੰਹ ਚਾ ਕੇ ਖੇਡਣ।
ਮੈਂ ਜਾਨਾ ਗਾਂ ਆਰਾਮ ਨਾਲ, ਹਜੇ ਮੈਨੂੰ ਖੇਡਣ ਦੇ ਕੱਚੀ ਬੈਟ ਤੋਂ।
ਮੇਰੇ ਯਾਰ। ਆਪਾਂ ਸਾਰੇ ਟੀਮ ਤੋਂ ਦਸ ਵੀਹ ਰੁਪਏ ਇਕੱਠੇ ਕਰੋ, ਬਾਈ ਨੂੰ ਕਰੀਮ ਲਿਆ ਕੇ ਦੇਣੀ ਹੈ ਪਹਿਲਾਂ।
ਕਿਹੜੀ?
ਫੇਸ਼ੀਅਲ ਫੇਸ਼ੀਅਲ ਕਰਾਉਣਾ ਬਾਈ ਦਾ।
ਓਏ ਨਹੀਂ ਨਹੀਂ,
ਆਊਟ।
ਟੱਪ ਗਈ, ਟੱਪ ਗਈ, ਟੱਪ ਗਈ, ਟੱਪ ਗਈ। ਓਏ ਹੋਏ, ਕਿਆ ਬਾਤ ਓਂਕਾਰ, ਸ਼ਾਬਾ ਪੁੱਤ,
ਬਹੁਤ ਖਰਾਬ ਕਾਰੀ।
ਇੱਕ ਬਾਲ ਰਹਿ ਗਈ।
ਸ਼ਾਬਾ। ਅੱਛਾ ਕਿੱਥੇ ਗਿਆ? ਸ਼ਰਮ ਕਰ, ਦੋ ਬੋਲਾਂ ਦਸ ਰਨ, ਇਧਰ ਵੀਹ ਬੋਲਾਂ ਦੋ ਰਨ,
ਸ਼ਰਮ ਕਰ, ਸ਼ਰਮ ਕਰ।
ਇੱਧਰ।
ਤੇ ਇਧਰ ਗੋਡੇ ਗੋਡੇ ਦੇਖੋ ਇਹਦੇ ਗੋਡੇ।
ਪੰਜ ਬੋਲਾਂ ਅੱਠ ਸਕੋਰ। ਇਹਨੂੰ ਕਿ ਲਾਸਟ ਵਾਰੀ ਬੱਲੇ ਨੂੰ ਕਦੋਂ ਬਾਲ ਲਾਈ ਸੀ, ਇੰਨੀ ਗੱਲ ਪੁੱਛ ਲੈ ਬਸ। ਉੱਥੇ ਚੱਲ ਜਾਂਦਾ ਭੈਣ ਚ ਬੌਂਡ ਕੱਢ ਲੈਂਦਾ।
ਉਹ ਪੈ ਵੀਡੀਓ ਚੱਲਦੀ ਆ।
ਉਹ ਗਾਲ।
ਚੱਲ ਇਹਦੇ ਤੇ ਇਹਦੇ ਤੇ ਉਹ ਕਰਾ ਦੀ ਤੂੰ।